ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਯੋਜਨਾ ਰਾਹੀਂ ਲੋਕਾਂ ਲਈ ਮੁਫਤ ਇਲਾਜ ਦੀ ਸੁਵਿਧਾ ਉਪਲਬਧ ਕਰਵਾਈ ਹੈ। ਸੂਬੇ ਭਰ ਵਿੱਚ 881 ਆਮ ਆਦਮੀ ਕਲੀਨਿਕਾਂ ਦੀ ਸਥਾਪਨਾ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ ਅਤੇ 316 ਸ਼ਹਿਰੀ ਖੇਤਰਾਂ 'ਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹ ਕਲੀਨਿਕ 107 ਤਰ੍ਹਾਂ ਦੀਆਂ ਦਵਾਈਆਂ ਅਤੇ 47 ਕਿਸਮਾਂ ਦੇ ਡਾਇਗਨੋਸਟਿਕ ਟੈਸਟ ਪੂਰੀ ਤਰ੍ਹਾਂ ਮੁਫਤ ਮੁਹੱਈਆ ਕਰਵਾ ਰਹੇ ਹਨ ਤੇ ਇਹ ਸਭ ਮੁਮਕਿਨ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਸਦਕਾ।
2 ਸਾਲ ਦੇ ਕਰੀਬ ਹੋ ਗਏ ਨੇ ਜਦੋਂ ਦਾ ਇਹ ਮੁਹੱਲਾ ਕਲੀਨਿਕ ਬਣਿਆ ਜੀ। ਹਰੇਕ ਤਰ੍ਹਾਂ ਦੀ ਦਵਾਈ ਮਿਲ ਜਾਂਦੀ ਹੈ। ਡਾਕਟਰ ਬਹੁਤ ਵਧੀਆ ਹੈ।
70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਆ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਅੰਮ੍ਰਿਤਸਰ ਪੁਲਿਸ ਨੇ ਇੱਕ ਹਵੇਲੀ ਤੇ ਛਾਪਾ ਮਾਰਿਆ, ਜਿੱਥੇ ਪੁਲਿਸ ਨੂੰ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਨਾਜਾਇਜ਼ ਸ਼ਰਾਬ ਤੇ ਲਾਹਨ ਜਿਹੜੇ ਨੇ ਉਹ ਬਰਾਮਦ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪੁਲਿਸ ਵੱਲੋਂ ਇਹ ਛਾਪੇਮਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੱਡੀ ਮਾਤਰਾ ਦੇ ਵਿੱਚ ਇਸ ਥਾਂ ਤੇ ਜਿਹੜੇ ਨੇ ਨਾਜਾਇਜ਼ ਸ਼ਰਾਬ ਦੀ ਬਣਾਇਆ ਜਾ ਰਿਹਾ ਸੀ ਭੱਠੀ ਜਿਹੜੀ ਹੈ ਤੇ ਹੋਰ ਵੀ ਕਈ ਸਮਾਨ ਜਿਹੜੇ ਨੇ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੌਕੇ ਤੇ ਹੀ ਨਸ਼ਟ ਕੀਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ, ਨਰਿੰਦਰ ਸਿੰਘ ਪੁੱਤਰ ਜਿਹੜੇ ਗੁਲਜ਼ਾਰ ਸਿੰਘ ਪਿੰਡ ਮੁਲੋਚਕ ਜਿਹੜਾ ਇਹ ਵਿਅਕਤੀ ਕਾਬੂ ਕੀਤਾ ਗਿਆ। ਇਹਨਾਂ ਦੀ ਜਾਣਕਾਰੀ ਤੇ ਜਿਹੜਾ ਹੈ ਇੰਸਪੈਕਟਰ ਸੁਨੀਲ ਕੁਮਾਰ, ਜੋ ਕਿ ਅੰਮ੍ਰਿਤਸਰ ਖੇਤਰ ਦੇ ਐਕਸਾਈਜ਼ ਵਿਭਾਗ ਨਾਲ ਸੰਬੰਧਿਤ ਹਨ, ਤੇ ਜਿਹੜੇ ਗੇਟ ਹਾਕਿਮੀ ਚੌਕ ਜਿਹੜੇ ਨੇ ਅਨਗੜ ਪੁਲਿਸ ਪਾਰਟੀ ਸਮੇਤ ਛਾਪਾ ਮਾਰਿਆ ਗਿਆ। ਮੌਕੇ ਤੇ ਕਈ ਡੱਬੇ ਜਿਹੜੇ ਨੇ ਗੁੜ ਤੇ ਸ਼ਰਾਬ ਤਿਆਰ ਕਰਨ ਵਾਲੀਆਂ ਟੈਂਕੀਆਂ ਤੇ ਭੱਠੀ ਮਿਲੀ ਹੈ, ਜਿਸ ਰਾਹੀਂ ਕੱਚੀ ਸ਼ਰਾਬ ਜਿਹੜੀ ਹੈ ਤਿਆਰ ਕੀਤੀ ਜਾਂਦੀ ਸੀ। ਜਿਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਮਿਲੀ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਛਾਪੇਮਾਰੀ ਕੀਤੀ ਤਾਂ ਵੱਡੇ ਮਾਤਰਾ ਦੇ ਵਿੱਚ ਜਿਹੜੇ ਨੇ ਕੱਚੇ ਸ਼ਰਾਬ ਜਿਹੜੇ ਨੇ ਨਜਾਇਜ਼ ਸ਼ਰਾਬ ਤੇ ਨਾਲ ਹੀ ਲਾਹਨ ਜਿਹੜੀ ਹੈ ਬਰਾਮਦ ਹੋਈ ਹੈ ਤੇ ਹੋਰ ਵੀ ਸਮਾਨ ਜਿਹੜੇ ਨੇ ਬਰਾਮਦ ਹੋਏ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਛਾਪੇਮਾਰੀ ਕਰਕੇ ਸਾਰਿਆਂ ਨੂੰ ਨਸ਼ਟ ਕੀਤਾ। ਹੋਰ ਇਸ ਪੂਰੇ ਮਾਮਲੇ ਦੇ ਵਿੱਚ ਵਿਅਕਤੀ ਵੀ ਕਾਬੂ ਕੀਤਾ ਗਿਆ ਤੇ ਪੁਲਿਸ ਦਾ ਜਾਣਕਾਰੀ ਦਿੰਦੇ ਆ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਹਾਂਜੀ, ਇਹ ਕਿਹੜਾ ਏਰੀਆ ਜਿਹੜਾ ਕਿ ਤੇ ਲਾਹਣ ਜਿਹੜੀ ਕਿ ਕਾਫੀ ਵੱਡੀ ਮਾਤਰਾ ਵਿੱਚ ਫੜੀ ਗਈ?
ਇਹ ਪਿੰਡ ਮੂਲੇ ਚੱਕ ਦੀ ਜਿਹੜਾ ਸੂਆ, ਉਹਦੇ ਤੇ ਹਵੇਲੀ ਆ ਆਪਣਾ ਨਰਿੰਦਰ ਸਿੰਘ ਸਨ ਗੁਲਜ਼ਾਰ ਸਿੰਘ, ਵਾਸੀ ਪਿੰਡ ਮੂਲੇ ਚੱਕ ਦੀ, ਜਿੱਥੋਂ ਇਹ ਮੁਖਬਰੀ ਮਿਲੀ ਸੀ ਕਿ ਜਿਹੜੇ ਆਪਣੇ ਹੈਗੇ ਗੇ inspector Sunil Kumar, excise inspector Sunil Kumar, ਖਜ਼ਾਨਾ ਗੇਟ ਅੰਮ੍ਰਿਤਸਰ ਨੇ ਸਾਨੂੰ ਇਤਲਾਹ ਦਿੱਤੀ ਕਿ ਉੱਥੇ ਜਿਹੜੀ ਭਾਰੀ ਮਾਤਰਾ ਵਿੱਚ ਜਿਹੜੀ ਸ਼ਰਾਬ ਕੱਢੀ ਜਾਂਦੀ ਹੈ ਤੇ ਕੁਝ ਕਸੀਦੀ ਹੋਈ ਮਿਲ ਸਕਦੀ ਹੈ, ਜਿਸ ਤੇ ਮੈਂ ਸਮੇਤ ਪਾਰਟੀ, ਪੁਲਿਸ ਪਾਰਟੀ ਜਿਹੜਾ ਉਹ ਰੇਡ ਕੀਤਾ ਤੇ ਜਿੱਥੋਂ ਭਾਰੀ ਮਾਤਰਾ ਵਿੱਚ ਜਿਹੜੀ ਉਹ ਸ਼ਰਾਬ ਕੱਢਣ ਵਾਲਾ ਜਿਹੜੇ ਉਹ ਡਰਮ, ਭੱਠੀ ਤੇ ਉਸ ਤੋਂ ਇਲਾਵਾ ਜਿਹੜਾ ਜਿਹੜਾ ਬਾਟਾ ਉਹ ਮਿਲਿਆ ਤੇ ਇੱਕ ਆਹ ਜਿਹੜਾ ਆਪਣੀ ਜਿਹੜੀ ਕਸੀਦੀ ਹੋਈ ਸ਼ਰਾਬ ਉਹ ਵੀ ਮਿਲੀ ਹੈ।
ਮੌਕੇ ਤੇ ਕਾਫੀ ਜਿਹੜਾ ਕਿ ਦੇਖਿਆ ਗਿਆ ਕਿ ਕਾਫੀ ਗੁੜ ਦੇ ਡੱਬੇ ਪਏ ਹੋਏ ਨੇ ਔਰ ਕਾਫੀ ਜਿਹੜੇ ਕੈਨ ਫੜੇ ਗਏ ਨੇ, ਟੈਂਕੀਆਂ ਨੇ ਪਾਣੀ ਜਿਵੇਂ ਹੁੰਦੀਆਂ ਤੇ ਉਹ ਵੀ ਫੜੇ ਗਏ ਇਹ 'ਚ ਵੀ।
ਗੁੜ ਹੋਰ ਕਿਸੇ ਕੰਮ ਨਹੀਂ ਆਉਂਦਾ, ਇਕੱਲੇ ਸ਼ਰਾਬ ਦੇ ਹੀ ਆਉਂਦਾ ਆ।
ਚਲੋ ਉਹ ਜਿਹੜਾ ਗੁੜ ਆ ਉਹ ਬਿਲਕੁਲ ਜਿਹੜਾ ਉਹ ਨਾ ਰੱਖਣ ਯੋਗ ਹੈ, ਇਸ ਕਰਕੇ ਇਹਨਾਂ ਨੇ।
ਹੈਂ, ਕਈ ਕਈ ਕੰਮ ਡੰਗਰ ਪਸ਼ੂ ਰੱਖੇ ਉਹਨਾਂ ਨੂੰ ਵੀ ਦਿੰਦੇ ਆ, ਉਹਨਾਂ ਦੀ ਮੂਵੀ ਬਣਾਓ, ਮੱਝਾਂ ਦੀ ਵੀ ਸ਼ਰਾਬ ਪੀਂਦੀਆਂ ਨੇ।
ਹੁਣ ਕੀ ਕਾਰਵਾਈ ਕੀਤੀ?
ਹਾਂਜੀ, ਇਹਨਾਂ ਤੇ ਦਿੱਤਾ 61/114 ਦਾ ਪਰਚਾ ਦੇ ਦਿੱਤਾ ਐਕਸਾਈਜ਼ ਐਕਟ ਦਾ।
ਕੀ ਕਾਰਵਾਈ ਕੀਤੀ?
ਇਹ ਤੁਹਾਡੀ ਆ।
ਇੱਥੇ ਹੀ ਹੈ ਇੰਸਪੈਕਟਰ ਮੌਜੂਦ ਨੇ, ਉਹਨਾਂ ਦੀ ਇਤਲਾਹ ਤੇ ਕੀਤਾ ਜੀ।
ਹਾਂਜੀ, ਤੇ ਉਹ ਆਪ ਕਿੱਥੇ ਨੇ? ਆਪ ਚਲੇ ਗਏ?
ਆ ਜਾਂਦੇ, ਕੋਈ ਗੱਲ ਨਹੀਂ, ਇੱਥੇ ਹੀ ਨੇੜੇ।
ਹਾਂਜੀ, ਅੱਜ ਤੁਸੀਂ ਇਹ ਕਿਹੜੇ ਇਲਾਕੇ ਦੇ ਵਿੱਚ ਆਏ ਹੋ ਜਿੱਥੇ ਕਾਫੀ ਵੱਡੀ ਮਾਤਰਾ ਵਿੱਚ ਲਾਹਣ ਫੜੀ ਗਈ?
ਇਹ ਪਿੰਡ ਮੂਲੇ ਚੱਕ ਹੈ ਜੀ, ਨਹਿਰ ਦਾ ਸੂਆ ਪੈਂਦਾ ਜੀ।
ਆਓ ਜੀ, ਆਓ ਜੀ। ਜਦੋਂ ਪੈਕੇਜ ਅਖਬਾਰ 'ਚ ਫੋਟੋ ਨਹੀਂ, ਫਿਰ ਇੱਕ ਦੋ ਵੱਧ ਲਵਾਇਓ ਸਗੋਂ।
ਕੋਈ ਨਜਾਇਜ਼ ਸ਼ਰਾਬ ਜਿਹੜੀ ਵਿਕਦੀ ਉਹਦੇ ਸੰਬੰਧ ਵਿੱਚ ਅਸੀਂ ਆਏ ਹਾਂ ਜੀ। ਤੋ ਜੋ ਬਰਾਮਦੀ ਹੋਈ ਹੈ ਤੁਹਾਡੇ ਸਾਹਮਣੇ ਉਹਨਾਂ ਨੇ ਪੇਸ਼ ਕਰ ਦਿੱਤੀ ਹੈ ਜੀ।
ਜੀ, ਕਿੰਨੀ ਕਿੰਨੀ ਕੁ ਬਰਾਮਦੀ ਹੋਈ?
ਐਸਆਈ ਸਾਹਿਬ ਯਾਨੀ ਆ 7-8 ਬੋਤਲਾਂ ਹੀ ਹੈ, 7-8 ਬੋਤਲਾਂ ਹੋਈ ਹੈ ਜੀ।
ਮੈਨੂੰ ਨਹੀਂ ਖੜਨਾ ਨਾਲ। ਚਲੋ ਚੱਲ, ਮੈਂ ਪੀਣੀ ਹੂੰ ਰਾਤ ਨੂੰ।
ਕਿਹਨੂੰ ਮੌਕੇ ਤੇ ਕੌਣ ਕੌਣ ਸੀ ਜਿਹੜਾ ਕਿ ਮੌਕੇ ਤੇ ਪਾਇਆ ਗਿਆ ਜਿਹੜੇ ਇਸ ਸਮੇਂ?
ਮੌਕੇ ਤੇ ਇੰਸਪੈਕਟਰ ਸਾਹਿਬ ਸੀਗੇ ਸੁਨੀਲ ਕੁਮਾਰ ਜੀ, ਉਹ ਵੀ ਇੱਥੇ ਨੇ ਜੀ।
ਜੀ। ਹੂੰ।
ਹਾਂਜੀ,
ਹਾਂਜੀ, ਜਿਨ੍ਹਾਂ ਦੀ ਹਵੇਲੀ ਆ ਮੌਕੇ ਤੇ ਉਹ ਆਪ ਹੈਗੇ ਸੀ?
ਜਾ ਛੱਡਿਆ ਪ੍ਰਧਾਨਾ, ਤੂੰ ਤੇ ਭੈਣ ਚੋਦ ਪੀਂਦੇ ਨਹੀਂ, ਪਈ ਹੁਣ ਛੱਡਿਆ।
ਉਹ ਹਾਂ ਇੱਥੇ ਹੈਗੇ ਜੀ, ਇੱਥੇ ਦੋ ਜਣੇ ਜੀ।
ਕਿੰਨੇ ਜਣੇ ਸੀ ਇੱਥੇ? ਤੇ ਹੁਣ ਜਿਹੜਾ ਪਰਚਾ ਉਹ ਦੋ ਜਣਿਆਂ ਤੇ ਇੱਕ ਜਣੇ ਤੇ?
ਦੇਖੋ ਜੀ, ਅਗਲੀ ਕਾਰਵਾਈ ਜੋ ਹੁੰਦੀ ਆ ਅਫਸਰ ਆਏ ਨੂੰ ਕਰਨਗੇ।
ਕਿੰਨੀ ਕੁ ਬਰਾਮਦੀ ਵੈਸੇ ਤੁਸੀਂ ਕਹਿ ਰਹੇ ਹੋ ਨਾ ਕਿ ਕਾਫੀ ਵੱਡੀ ਮਾਤਰਾ ਵਿੱਚ ਫੜੀ ਗਈ, ਕਿੰਨੀ ਕੁ ਹੋ ਸਕਦੀ ਹੈ? ਕਿਉਂਕਿ ਹਾਂ ਦੇਖਿਆ ਜਾਵੇ ਤਾਂ ਪਿਛਲੇ ਦਿਨ ਕਾਫੀ ਸਮੇਂ ਵਿੱਚ ਮਜੀਠੇ ਹਲਕੇ ਦੇ ਵਿੱਚ ਵੀ ਜਿਹੜਾ ਕਿ ਕਾਫੀ ਲੋਕਾਂ ਦੀ ਮੌਤ ਹੋਈ ਸੀ ਜ਼ਹਿਰੀਲੀ ਸ਼ਰਾਬ ਪੀਣ ਨਾਲ, ਪਰ ਇਸ ਤਰ੍ਹਾਂ ਜਿਵੇਂ ਇਸ ਇਲਾਕੇ ਦੇ ਵਿੱਚ ਇੰਨੀ ਵੱਡੀ ਮਾਤਰਾ ਵਿੱਚ ਸ਼ਰਾਬ ਮਿਲਣਾ, ਕੀ ਲੱਗਦਾ ਕਿ ਕਿੱਥੇ ਕਮੀ ਰਹਿ ਗਈ ਹੈ?
ਕੋਈ ਬਹੁਤ ਮਾੜੀ ਇਹ ਘਟਨਾ ਵਾ ਜੀ, ਜਿਹੜੀਆਂ ਮੌਤਾਂ ਹੋ ਰਹੀਆਂ ਨੇ ਨਜਾਇਜ਼ ਸ਼ਰਾਬ ਜੋ ਵੇਚਦੇ ਲੋਕ ਜੀ, ਇਹਨਾਂ 'ਤੇ ਠੱਲ੍ਹ ਪੈਣੀ ਚਾਹੀਦੀ ਹੈ,
ਕੀ ਲੱਗਦਾ ਕਿ ਜਿਹੜੇ ਸ਼ਰਾਰਤੀ ਅਨਸਰ ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ?
ਨਹੀਂ ਬਖਸ਼ਿਆ ਜਾਣਾ ਚਾਹੀਦਾ।
ਕਿੰਨੀ ਸ਼ਰਾਬ ਟੋਟਲ ਕਿੰਨੀ ਫੜੀ ਗਈ, ਕਿੰਨੇ ਕੈਨ ਫੜੇ?
7-8 ਬੋਤਲਾਂ ਵਾ ਜੀ, ਬੋਤਲਾਂ ਕੁਛ ਕੋਈ ਲਾਹਣ ਦੇ ਡਰਮ ਸੀਗੇ ਜੀ।
ਬੋਤਲਾਂ ਫੜੀ ਗਈਆਂ ਜਾਂ ਵੱਡੇ ਡਰਮ ਫੜੇ ਗਏ?
ਹਾਂਜੀ,
ਇਹ
ਅੱਛਾ, ਲਾਲ।
ਉਹ ਹਾਂ
ਗੁੜ ਕਿੰਨਾ ਸੀ? ਗੁੜ ਦੇਖਿਆ ਗਿਆ ਕਿ ਕਾਫੀ ਵੱਡੇ ਮੋਟੇ ਗੱਦੇ ਪਏ
ਗੁੜ ਕਾਫੀ ਮਾਤਰਾ ਸੀ ਜਿਹੜਾ ਉਹਨੂੰ ਨਸ਼ਟ ਕਰ ਦਿੱਤਾ ਜੀ ਇਹਦੇ ਵਿੱਚ, ਨਹਿਰ ਦੇ ਵਿੱਚ।
ਕਿਤੇ ਨਹਿਰ 'ਚ ਸਿੱਟਿਆ ਗਿਆ। ਤੇ ਜਿਹੜੀ ਲਾਹਣ ਬਣੀ ਹੋਈ ਸੀ ਸ਼ਰਾਬ ਸੀ, ਉਹ ਕਿੰਨੀ ਕੁ ਸੀ?
ਉਹ ਜਾਨੀ 200 ਦੇ ਕਿੰਨੇ 150 ਦੇ ਲਗਭਗ ਸੀ ਨਾ।
600 ਲੀਟਰ ਦੇ ਲਗਭਗ ਸੀ, ਉਹ ਨਸ਼ਟ ਕਰ ਦਿੱਤੀ ਗਈ ਹੈ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਜਿਹੜੀ ਹੈ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਅੰਮ੍ਰਿਤਸਰ ਪੁਲਿਸ ਨੇ ਇੱਕ ਹਵੇਲੀ ਤੇ ਛਾਪਾ ਮਾਰਿਆ, ਜਿੱਥੇ ਪੁਲਿਸ ਨੂੰ ਵੱਡੀ ਮਾਤਰਾ ਦੇ ਵਿੱਚ ਜਿਹੜੇ ਨੇ ਨਾਜਾਇਜ਼ ਸ਼ਰਾਬ ਤੇ ਲਾਹਨ ਜਿਹੜੇ ਨੇ ਉਹ ਬਰਾਮਦ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪੁਲਿਸ ਵੱਲੋਂ ਇਹ ਛਾਪੇਮਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੱਡੀ ਮਾਤਰਾ ਦੇ ਵਿੱਚ ਇਸ ਥਾਂ ਤੇ ਜਿਹੜੇ ਨੇ ਨਾਜਾਇਜ਼ ਸ਼ਰਾਬ ਦੀ ਬਣਾਇਆ ਜਾ ਰਿਹਾ ਸੀ, ਭੱਠੀ ਜਿਹੜੀ ਹੈ ਤੇ ਹੋਰ ਵੀ ਕਈ ਸਮਾਨ ਜਿਹੜੇ ਨੇ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਸਾਰਿਆਂ ਚੀਜ਼ਾਂ ਨੂੰ ਮੌਕੇ ਤੇ ਹੀ ਨਸ਼ਟ ਕੀਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ, ਨਰਿੰਦਰ ਸਿੰਘ ਪੁੱਤਰ ਜਿਹੜੇ ਗੁਲਜ਼ਾਰ ਸਿੰਘ ਪਿੰਡ ਮੁਲੋਚਕ ਜਿਹੜਾ ਇਹ ਵਿਅਕਤੀ ਕਾਬੂ ਕੀਤਾ ਗਿਆ। ਇਹਨਾਂ ਦੀ ਜਾਣਕਾਰੀ ਤੇ ਜਿਹੜਾ ਹੈ ਇੰਸਪੈਕਟਰ ਸੁਨੀਲ ਕੁਮਾਰ, ਜੋ ਕਿ ਅੰਮ੍ਰਿਤਸਰ ਖੇਤਰ ਦੇ ਐਕਸਾਈਜ਼ ਵਿਭਾਗ ਨਾਲ ਸੰਬੰਧਿਤ ਹਨ, ਤੇ ਜਿਹੜੇ ਗੇਟ ਹਾਕਿਮੀ ਚੌਕ ਜਿਹੜੇ ਨੇ ਅਨਗੜ ਪੁਲਿਸ ਪਾਰਟੀ ਸਮੇਤ ਛਾਪਾ ਮਾਰਿਆ ਗਿਆ। ਮੌਕੇ ਤੇ ਕਈ ਡੱਬੇ ਜਿਹੜੇ ਨੇ ਗੁੜ ਤੇ ਸ਼ਰਾਬ ਤਿਆਰ ਕਰਨ ਵਾਲੀਆਂ ਟੈਂਕੀਆਂ ਤੇ ਭੱਠੀ ਮਿਲੀ ਹੈ, ਜਿਸ ਰਾਹੀਂ ਕੱਚੀ ਸ਼ਰਾਬ ਜਿਹੜੀ ਹੈ ਤਿਆਰ ਕੀਤੀ ਜਾਂਦੀ ਸੀ। ਜਿਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਮਿਲੀ, ਪੁਲਿਸ ਨੇ ਮੌਕੇ ਤੇ ਪਹੁੰਚ ਕੇ ਛਾਪੇਮਾਰੀ ਕੀਤੀ ਤਾਂ ਵੱਡੇ ਮਾਤਰਾ ਦੇ ਵਿੱਚ ਜਿਹੜੇ ਨੇ ਕੱਚੇ ਸ਼ਰਾਬ ਜਿਹੜੇ ਨੇ ਨਜਾਇਜ਼ ਸ਼ਰਾਬ ਤੇ ਨਾਲ ਹੀ ਲਾਹਨ ਜਿਹੜੀ ਹੈ ਬਰਾਮਦ ਹੋਈ ਹੈ ਤੇ ਹੋਰ ਵੀ ਸਮਾਨ ਜਿਹੜੇ ਨੇ ਬਰਾਮਦ ਹੋਏ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਛਾਪੇਮਾਰੀ ਕਰਕੇ ਸਾਰਿਆਂ ਨੂੰ ਨਸ਼ਟ ਕੀਤਾ। ਹੋਰ ਇਸ ਪੂਰੇ ਮਾਮਲੇ ਦੇ ਵਿੱਚ ਵਿਅਕਤੀ ਵੀ ਕਾਬੂ ਕੀਤਾ ਗਿਆ ਤੇ ਪੁਲਿਸ ਦਾ ਜਾਣਕਾਰੀ ਦਿੰਦੇ ਆ ਕੀ ਕੁਝ ਕਿਹਾ ਗਿਆ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਹਾਂਜੀ, ਇਹ ਕਿਹੜਾ ਏਰੀਆ ਜਿਹੜਾ ਕਿ ਤੇ ਲਾਹਣ ਜਿਹੜੀ ਕਿ ਕਾਫੀ ਵੱਡੀ ਮਾਤਰਾ ਵਿੱਚ ਫੜੀ ਗਈ?
ਇਹ ਪਿੰਡ ਮੂਲੇ ਚੱਕ ਦੀ ਜਿਹੜਾ ਸੂਆ, ਉਹਦੇ ਤੇ ਹਵੇਲੀ ਆ ਆਪਣਾ ਨਰਿੰਦਰ ਸਿੰਘ ਸਨ ਗੁਲਜ਼ਾਰ ਸਿੰਘ ਵਾਸੀ ਪਿੰਡ ਮੂਲੇ ਚੱਕ ਦੀ, ਜਿੱਥੋਂ ਇਹ ਮੁਖਬਰੀ ਮਿਲੀ ਸੀ ਕਿ ਜਿਹੜੇ ਆਪਣੇ ਹੈਗੇ
ਜ਼ਿੰਮੇਵਾਰ ਕੀ ਲੈਣੇ
inspector Sunil Kumar, excise inspector Sunil Kumar, ਖਜ਼ਾਨਾ ਗੇਟ ਅੰਮ੍ਰਿਤਸਰ ਨੇ ਸਾਨੂੰ ਇਤਲਾਹ ਦਿੱਤੀ ਕਿ ਉੱਥੇ ਜਿਹੜੀ ਭਾਰੀ ਮਾਤਰਾ ਵਿੱਚ ਜਿਹੜੀ ਸ਼ਰਾਬ ਕੱਢੀ ਜਾਂਦੀ ਹੈ ਤੇ ਕੁਝ ਕਸੀਦੀ ਹੋਈ ਮਿਲ ਸਕਦੀ ਹੈ, ਜਿਸ ਤੇ ਮੈਂ ਸਮੇਤ ਪਾਰਟੀ ਪੁਲਿਸ ਪਾਰਟੀ ਜਿਹੜਾ ਉਹ ਰੇਡ ਕੀਤਾ ਤੇ ਜਿੱਥੋਂ ਭਾਰੀ ਮਾਤਰਾ ਵਿੱਚ ਜਿਹੜੀ ਉਹ ਸ਼ਰਾਬ ਕੱਢਣ ਵਾਲਾ ਜਿਹੜੇ ਉਹ ਡਰਮ, ਭੱਠੀ ਤੇ ਉਸ ਤੋਂ ਇਲਾਵਾ ਜਿਹੜਾ ਜਿਹੜਾ ਬਾਟਾ ਉਹ ਮਿਲਿਆ ਤੇ ਇੱਕ ਆਹ ਜਿਹੜਾ ਆਪਣੀ ਜਿਹੜੀ ਕਸੀਦੀ ਹੋਈ ਸ਼ਰਾਬ ਉਹ ਵੀ ਮਿਲੀ ਹੈ।
ਮੌਕੇ ਤੇ ਕਾਫੀ ਜਿਹੜਾ ਕਿ ਦੇਖਿਆ ਗਿਆ ਕਿ ਕਾਫੀ ਗੁੜ ਦੇ ਡੱਬੇ ਪਏ ਹੋਏ ਨੇ ਔਰ ਕਾਫੀ ਜਿਹੜੇ ਕੈਨ ਫੜੇ ਗਏ ਨੇ, ਟੈਂਕੀਆਂ ਨੇ ਪਾਣੀ ਜਿਵੇਂ ਹੁੰਦੀਆਂ ਤੇ ਉਹ ਵੀ ਫੜੇ ਗਏ ਇਹ 'ਚ ਵੀ।
ਗੁੜ ਹੋਰ ਕਿਸੇ ਕੰਮ ਨਹੀਂ ਆਉਂਦਾ, ਇਕੱਲੇ ਸ਼ਰਾਬ ਦੇ ਹੀ ਆਉਂਦਾ ਆ।
ਚਲੋ ਉਹ ਜਿਹੜਾ ਗੁੜ ਆ ਉਹ ਬਿਲਕੁਲ ਜਿਹੜਾ ਉਹ ਨਾ ਰੱਖਣ ਯੋਗ ਹੈ, ਇਸ ਕਰਕੇ ਇਹਨਾਂ ਨੇ।
ਹੈਂ, ਕਈ ਕਈ ਕੰਮ ਡੰਗਰ ਪਸ਼ੂ ਰੱਖੇ ਉਹਨਾਂ ਨੂੰ ਵੀ ਦਿੰਦੇ ਆ, ਉਹਨਾਂ ਦੀ ਮੂਵੀ ਬਣਾਓ, ਮੱਝਾਂ ਦੀ ਵੀ ਸ਼ਰਾਬ ਪੀਂਦੀਆਂ ਨੇ।
ਹੁਣ ਕੀ ਕਾਰਵਾਈ ਕੀਤੀ?
ਹਾਂਜੀ, ਇਹਨਾਂ ਤੇ ਦਿੱਤਾ 61/114 ਦਾ ਪਰਚਾ ਦੇ ਦਿੱਤਾ ਐਕਸਾਈਜ਼ ਐਕਟ ਦਾ।
ਕੀ ਕਾਰਵਾਈ ਕੀਤੀ?
ਇਹ ਤੁਹਾਡੀ ਆ।
ਇੱਥੇ ਹੀ ਹੈ ਇੰਸਪੈਕਟਰ ਮੌਜੂਦ ਨੇ, ਉਹਨਾਂ ਦੀ ਇਤਲਾਹ ਤੇ ਕੀਤਾ ਜੀ।
ਹਾਂਜੀ, ਤੇ ਉਹ ਆਪ ਕਿੱਥੇ ਨੇ? ਆਪ ਚਲੇ ਗਏ?
ਆ ਜਾਂਦੇ, ਕੋਈ ਗੱਲ ਨਹੀਂ, ਇੱਥੇ ਹੀ ਨੇੜੇ।
ਹਾਂਜੀ, ਅੱਜ ਤੁਸੀਂ ਇਹ ਕਿਹੜੇ ਇਲਾਕੇ ਦੇ ਵਿੱਚ ਆਏ ਹੋ ਜਿੱਥੇ ਕਾਫੀ ਵੱਡੀ ਮਾਤਰਾ ਵਿੱਚ ਲਾਹਣ ਫੜੀ ਗਈ ਹੈ?
ਇਹ ਪਿੰਡ ਮੂਲੇ ਚੱਕ ਹੈ ਜੀ, ਨਹਿਰ ਦਾ ਸੂਆ ਪੈਂਦਾ ਜੀ।
ਆਓ ਜੀ, ਆਓ ਜੀ। ਜਦੋਂ ਪੈਕਟ 'ਚ ਅਖਬਾਰ 'ਚ ਫੋਟੋ ਨਹੀਂ, ਫਿਰ ਇੱਕ ਦੋ ਵੱਧ ਲਵਾਇਓ ਸਾਨੂੰ।
ਕੋਈ ਨਜਾਇਜ਼ ਸ਼ਰਾਬ ਜਿਹੜੀ ਵਿਕਦੀ ਉਹਦੇ ਸੰਬੰਧ ਵਿੱਚ ਅਸੀਂ ਆਏ ਹਾਂ ਜੀ। ਤੋ ਜੋ ਬਰਾਮਦੀ ਹੋਈ ਹੈ ਤੁਹਾਡੇ ਸਾਹਮਣੇ ਉਹਨਾਂ ਨੇ ਪੇਸ਼ ਕਰ ਦਿੱਤੀ ਹੈ ਜੀ।
ਜੀ। ਕਿੰਨੀ ਕਿੰਨੀ ਕੁ ਬਰਾਮਦ ਹੋਈ?
ਐਸਆਈ ਸਾਹਿਬ ਯਾਨੀ ਆ 7-8 ਬੋਤਲਾਂ ਹੀ ਹੈ, 7-8 ਬੋਤਲਾਂ ਹੋਈ ਹੈ ਜੀ।
ਮੈਨੂੰ ਨਹੀਂ ਖੜਨਾ ਨਾਲ। ਚਲੋ ਚੱਲ, ਮੈਂ ਪੀਣੀ ਹੂੰ ਰਾਤ ਨੂੰ।
ਕਿਹਨੂੰ ਮੌਕੇ ਤੇ ਕੌਣ ਕੌਣ ਸੀ ਜਿਹੜਾ ਕਿ ਮੌਕੇ ਤੇ ਪਾਇਆ ਗਿਆ ਜਿਹੜੇ ਇਸ ਸਮੇਂ?
ਮੌਕੇ ਤੇ ਇੰਸਪੈਕਟਰ ਸਾਹਿਬ ਸੀਗੇ ਸੁਨੀਲ ਕੁਮਾਰ ਜੀ, ਉਹ ਵੀ ਇੱਥੇ ਨੇ ਜੀ।
ਜੀ। ਹੂੰ।
ਹਾਂਜੀ।
ਹਾਂਜੀ।
ਜਾ ਛੱਡਿਆ ਪ੍ਰਧਾਨਾ, ਤੂੰ ਭੈਣ ਚੋਦ
ਜਿਨ੍ਹਾਂ ਦੀ ਹਵੇਲੀ ਆ ਮੌਕੇ ਤੇ ਉਹ ਆਪ ਹੈਗੇ ਸੀ?
ਉਹ ਹਾਂ ਇੱਥੇ ਹੈਗੇ ਜੀ, ਇੱਥੇ
ਪੀਂਦੇ ਨਹੀਂ ਛੱਡਿਆ।
ਕਿੰਨੇ ਜਣੇ ਸੀ ਇੱਥੇ?
ਦੋ ਜਣੇ ਜੀ।
ਤੇ ਹੁਣ ਜਿਹੜਾ ਪਰਚਾ ਉਹ ਦੋ ਜਣਿਆਂ ਤੇ ਇੱਕ ਜਣੇ ਤੇ?
ਦੇਖੋ ਜੀ, ਅਗਲੀ ਕਾਰਵਾਈ ਜੋ ਹੁੰਦੀ ਆ ਅਫਸਰ ਆਏ ਨੂੰ ਕਰਨਗੇ।
ਕਿੰਨੀ ਕੁ ਬਰਾਮਦੀ ਵੈਸੇ ਤੁਸੀਂ ਕਹਿ ਰਹੇ ਹੋ ਨਾ ਕਿ ਕਾਫੀ ਵੱਡੀ ਮਾਤਰਾ ਵਿੱਚ ਫੜੀ ਗਈ, ਕਿੰਨੀ ਕੁ ਹੋ ਸਕਦੀ ਹੈ? ਕਿਉਂਕਿ ਹਾਂ ਦੇਖਿਆ ਜਾਵੇ ਤਾਂ ਪਿਛਲੇ ਦਿਨ ਕਾਫੀ ਸਮੇਂ ਵਿੱਚ ਮਜੀਠੇ ਹਲਕੇ ਦੇ ਵਿੱਚ ਵੀ ਜਿਹੜਾ ਕਿ ਕਾਫੀ ਲੋਕਾਂ ਦੀ ਮੌਤ ਹੋਈ ਸੀ ਜ਼ਹਿਰੀਲੀ ਸ਼ਰਾਬ ਪੀਣ ਨਾਲ, ਪਰ ਇਸ ਤਰ੍ਹਾਂ ਜਿਵੇਂ ਇਸ ਇਲਾਕੇ ਦੇ ਵਿੱਚ ਇੰਨੀ ਵੱਡੀ ਮਾਤਰਾ ਵਿੱਚ ਸ਼ਰਾਬ ਮਿਲਣਾ, ਕੀ ਲੱਗਦਾ ਕਿ ਕਿੱਥੇ ਕਮੀ ਰਹਿ ਗਈ ਹੈ?
ਕੋਈ ਬਹੁਤ ਮਾੜੀ ਇਹ ਘਟਨਾ ਵਾ ਜੀ, ਜਿਹੜੀਆਂ ਮੌਤਾਂ ਹੋ ਰਹੀਆਂ ਨੇ ਨਜਾਇਜ਼ ਸ਼ਰਾਬ ਜੋ ਵੇਚਦੇ ਲੋਕ ਜੀ, ਇਹਨਾਂ ਤੇ ਠੱਲ ਪੈਣੀ ਚਾਹੀਦੀ ਹੈ।
ਕੀ ਲੱਗਦਾ ਕਿ ਜਿਹੜੇ ਸ਼ਰਾਰਤੀ ਅਨਸਰ ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ?
ਨਹੀਂ ਬਖਸ਼ਿਆ ਜਾਣਾ ਚਾਹੀਦਾ।
ਕਿੰਨੀ ਸ਼ਰਾਬ ਟੋਟਲ ਕਿੰਨੀ ਫੜੀ ਗਈ, ਕਿੰਨੇ can ਫੜੇ?
7-8 ਬੋਤਲਾਂ ਵਾ ਜੀ।
ਬੋਤਲਾਂ ਫੜੀ ਗਈਆਂ ਜਾਂ ਵੱਡੇ ਡਰਮ ਫੜੇ
ਬੋਤਲਾਂ ਕੁਛ ਉਹ ਕੋਈ ਲਾਹਣ ਦੇ ਡਰਮ ਸੀਗੇ ਜੀ। ਹਾਂਜੀ।
ਇਹ
ਗਏ?
ਉਹ ਹਾਂ,
ਫੋੜ ਕਿੰਨਾ ਸੀ? ਫੋੜ ਦੇਖਿਆ ਗਿਆ ਕਿ ਕਾਫੀ ਵੱਡੇ ਜਿਹੜੇ ਡੱਬੇ ਪਏ
ਕੋੜ ਕਾਫੀ ਮਾਤਰਾ ਸੀ ਜਿਹੜਾ ਉਹਨੂੰ ਨਸ਼ਟ ਕਰ ਦਿੱਤਾ ਜੀ ਇਹਦੇ ਵਿੱਚ, ਨਹਿਰ ਦੇ ਵਿੱਚ।
ਕਿਤੇ ਨਹਿਰ 'ਚ ਸੁੱਟਿਆ ਗਿਆ। ਤੇ ਜਿਹੜੀ ਲਾਹਣ ਬਣੀ ਹੋਈ ਸੀ ਸ਼ਰਾਬ ਸੀ, ਉਹ ਕਿੰਨੀ ਕੁ ਸੀ?
ਉਹ ਜਾਨੀ 200 ਦੇ ਕਿੰਨੇ 150 ਦੇ ਲੀਟਰ ਦੇ ਲਗਭਗ ਸੀ ਨਾ,
600 ਲਾਉਣ 600 ਲੀਟਰ।
600 ਲੀਟਰ ਦੇ ਲਗਭਗ ਸੀ ਜੀ, ਉਹ ਨਸ਼ਟ ਕਰ ਦਿੱਤੀ ਗਈ ਹੈ।